ਸਾਨੂੰ ਸਿਰਫ ਲੋਕਾਂ ਦੀਆਂ ਅਰਦਾਸਾਂ ਨੇ ਬਚਾਇਆ, ਨਹੀਂ ਤੇ ਅਸੀਂ ਨਹੀਂ ਬਚ ਕੇ ਆ ਸਕਦੇ, ਜਿਹੜੀ ਸਾਡੀ ਹਾਲਤ ਸੀਗੀ।
8 ਮਹੀਨੇ ਹੋ ਗਏ ਆ, ਹੁਣ 9 ਤਰੀਕ ਨੂੰ 9 ਮਹੀਨੇ ਹੋ ਜਾਣੇ, ਹਿਸਾਬ ਲਾ ਲਓ। ਸਾਰੀ ਦੁਨੀਆ ਮਤਲਬ ਕਿ ਅੱਗੇ ਲੰਘ ਗਈ, ਅਸੀਂ ਸੋਚਦੇ ਅਸੀਂ ਉੱਥੇ ਦੇ ਉੱਥੇ ਹੀ ਖਲੋਤੇ ਆ ਹਾਲੇ। ਵੈਂਟੀਲੇਟਰ ਤੇ ਵੀ, ਵੈਂਟੀਲੇਟਰ ਤੇ ਵੀ, ਵੈਂਟੀਲੇਟਰ ਤੇ ਇਹ ਵੀ, ਇਹ ਵੀ ਵੈਂਟੀਲੇਟਰ ਤੇ।
ਕੋਈ ਵੀ ਨਹੀਂ ਇੱਕ ਹੈਗਾ ਜਿਹੜਾ ਠੀਕ ਹੋਵੇ। ਪਤਾ ਨਹੀਂ ਕਿਵੇਂ ਕਰਨਗੇ ਆ, ਅੱਗੋਂ ਕੀ ਬਣੂਗਾ ਇਹਨਾਂ ਦਾ।
ਹਾਂਜੀ, ਬਸ ਹੁਣ ਸਾਨੂੰ ਪਤਾ ਕਿ ਅਸੀਂ ਕਿਵੇਂ ਆਪਣਾ ਨਾ ਫੇਸ ਬਹੁਤ ਜ਼ਿਆਦਾ ਮੈਮ ਇਸ ਤਰ੍ਹਾਂ ਲੇਸ ਚੋਂਦੀ ਸੀ, ਇਸ ਤਰ੍ਹਾਂ ਨਾ ਜਿੱਦਾਂ ਰੇਸ਼ਾ ਨਹੀਂ ਵਗਦਾ, ਇਵੇਂ ਇਹਦਾ ਮਤਲਬ ਕਿ ਫੇਸ
ਤੇ ਥੱਲੇ ਆ।
ਉਹ ਪਾਣੀ ਵਗਦਾ ਹੋਣਾ।
ਸੀਗਾ। ਹਾਂਜੀ।
ਅਸੀਂ ਤਾਂ ਹੀ ਇਹਨਾਂ ਨੂੰ।
ਪਰਮਾਤਮਾ ਨੇ ਤੁਹਾਡੇ ਮਨ ਮਿਹਰ ਪਾਈ, ਤੁਹਾਨੂੰ ਸਾਡੇ ਨਾਲ ਮਿਲਾਇਆ ਕਿਸੇ ਤਰੀਕੇ ਨਾਲ ਹੀ। ਚਲੋ ਅੱਗੇ ਵੀ ਬੜੀ ਲੋਕਾਂ ਨੇ ਸਾਡੀ ਹੈਲਪ ਕੀਤੀ, ਵੀ ਅਸੀਂ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦੇ। ਸਿਰਫ ਇੱਕ ਲੋਕਾਂ ਦੇ ਸਦਕੇ ਸਾਡੀ ਜਾਨ ਬਚੀ ਤੇ ਅਸੀਂ ਆਪਣੇ ਘਰ ਆਏ ਨੇ।
ਸਾਨੂੰ ਬੇਸ਼ੱਕ ਹੋਰ ਕੁਛ ਕਰ ਹੋ ਜਾਂਦਾ, ਕੋਈ ਗੱਲ ਨਹੀਂ, ਪਰ ਸਾਡੇ ਬੱਚਿਆਂ ਨੂੰ ਨਾ ਕੁਛ ਹੁੰਦਾ। ਸਾਡੇ ਬੱਚਿਆਂ ਦੀ ਉਮਰ ਅਜੇ ਸ਼ੁਰੂ ਹੋਈ, ਉਹਨਾਂ ਦੀ ਉਮਰ ਅਜੇ ਤੇ ਉਹਨਾਂ ਦੇ ਕੁਛ ਵੇਖਿਆ ਵੀ ਨਹੀਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਰਮਦਾਸ ਪਹੁੰਚੇ ਹਾਂ ਔਰ ਥੋੜੇ ਦਿਨ ਪਹਿਲੇ, 2 ਦਿਨ ਪਹਿਲੇ ਸਾਡੀ ਭੈਣ ਅੰਮ੍ਰਿਤਪਾਲ ਕੌਰ ਜੀ ਦਾ ਸਾਨੂੰ ਮੈਸੇਜ ਆਇਆ ਇੱਕ ਲੈਟਰ ਦੇ ਰਾਹੀਂ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਪਰਿਵਾਰ ਦੇ ਵਿੱਚ ਹਾਦਸਾ ਹੋਇਆ। ਸਾਨੂੰ ਛੋਟੀ ਜਿਹੀ ਗੱਲ ਲੱਗੀ, ਪਰ ਇਸ ਬੱਚੇ ਨੂੰ ਵੇਖਿਆ ਫੋਟੋ 'ਚ ਤੇ ਇਸ ਬੱਚੇ ਦਾ ਬਹੁਤ ਬੁਰਾ ਹਾਲ ਸੀ, ਪੂਰਾ ਝੁਲਸਿਆ ਪਿਆ, ਹੱਥ ਜੁੜੇ ਪਏ, ਤੁਸੀਂ ਵੇਖ ਸਕਦੇ ਹੋ। ਔਰ ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਕੁਛ ਨਾ ਕੁਛ ਮਦਦ ਜ਼ਰੂਰ ਕਰਾਂਗੇ, ਪਰ ਅਸੀਂ ਇਹਨਾਂ ਵਾਸਤੇ 50,000 ਰੁਪਇਆ ਵੀ ਆ, ਤੁਸੀਂ ਦੇਖੋ 50,000 ਰੁਪਇਆ ਇਕੱਠਾ ਕੀਤਾ। ਔਰ ਉਹਨਾਂ ਸੱਜਣਾ ਦਾ ਪਰਿਵਾਰ 'ਚ ਕਦੀ ਕੋਈ ਦੁੱਖ ਨਾ ਆਵੇ, ਹਮੇਸ਼ਾ ਸੁਖੀ ਰਹਿਣ, ਜਿਨ੍ਹਾਂ ਨੇ 200, 100, 500 ਪਾਇਆ। ਤਕਰੀਬਨ 70 ਜਾਣਿਆਂ ਨੇ ਇਹ ਸੇਵਾ ਪਾਈ, ਜਿਹਦੇ ਨਾਲ 50,000 ਰੁਪਇਆ ਇਕੱਠਾ ਹੋਇਆ। ਔਰ ਇਹ ਮੈਂ ਇਹਨਾਂ ਨੂੰ ਹੈਂਡ ਕਰ ਰਿਹਾ, ਲੋ। ਤੇ ਪਰ ਇੱਥੇ ਆ ਕੇ ਪਤਾ ਲੱਗਿਆ ਇਸ ਪਰਿਵਾਰ ਦੇ ਪੰਜ ਜੀ ਉਸ ਭਿਆਨਕ ਹਾਦਸੇ ਦੇ ਵਿੱਚ ਝੁਲਸ ਗਏ। ਸੁਰਿੰਦਰਪਾਲ ਸਿੰਘ ਜੀ ਜਿਹੜੇ ਘਰ ਚਲਾਉਂਦੇ ਸੀ, ਆਟੋ ਚਲਾਉਂਦੇ ਸੀ, ਆਪਣਾ ਕਾਰੋਬਾਰ ਕਰਦੇ ਸੀ ਆਟੋ ਨਾਲ। ਇਹ ਬੱਚਾ ਤੁਸੀਂ, ਇਹਦਾ ਕੀ ਨਾਮ? ਵੰਸ਼ਪ੍ਰੀਤ, ਗੁਰਵੰਸ਼ਦੀਪ, ਗੁਰਨੂਰ।
ਗੁਰਵੰਸ਼ਦੀਪ,
ਔਰ ਗੁਰਨੂਰ ਦਾ ਵੀ ਤੁਸੀਂ ਵੇਖ ਸਕਦੇ ਹੋ ਪੂਰੀ ਬਾਡੀ ਝੁਲਸ ਗਈ। ਉਸ ਤੋਂ ਬਾਅਦ ਇਹ ਅੰਮ੍ਰਿਤਪਾਲ ਭੈਣ ਇਹਨਾਂ ਦਾ, ਉਸ ਤੋਂ ਬਾਅਦ ਉਹ ਤੁਹਾਡਾ ਕੀ ਨਾਮ?
ਰਾਜਵੀਰ ਕੌਰ।
ਰਾਜਵੀਰ ਕੌਰ। ਇਹ ਪੰਜ ਜੀ ਪੂਰੇ ਝੁਲਸ ਗਏ। ਪਰਿਵਾਰ 'ਚ ਤਿੰਨ ਬੱਚੀਆਂ ਉਹ ਵੀ ਹੈਗੀਆਂ ਨੇ, ਉਹ ਵੇਖੋ ਭਾਜੀ ਉੱਧਰ ਦਿਖਾ ਦਿਓ, ਇਹ ਵੀ ਤਿੰਨ ਬੱਚੀਆਂ ਹੈਗੀਆਂ ਨੇ। ਔਰ ਅੱਜ ਇੱਥੇ ਆ ਕੇ ਸਾਨੂੰ ਇਹ ਫੀਲ ਹੋਇਆ ਕਿ 50,000 ਕੁਝ ਨਹੀਂ ਹੈ ਇੱਥੇ, they need at least 5 lakhs to 7 lakhs ਇਹ ਸਾਰਿਆਂ ਦੇ ਇਲਾਜ ਲਈ। ਇਹ ਕੰਮ ਤੇ ਨਹੀਂ ਜਾ ਸਕਦੇ, ਇਹ ਸਕੂਲ ਨਹੀਂ ਜਾ ਸਕਦਾ, ਇਹਦੇ ਕੰਨ ਖਤਮ ਹੋ ਗਏ, ਫੇਸ ਖਤਮ ਹੋ ਗਿਆ, ਹੱਥ ਜੇ ਹੁਣ ਟੈਂਡਰ ਏਜ ਹੈ, ਜੇ ਹੁਣ ਆਪਰੇਸ਼ਨ ਨਾ ਹੋਏ ਤੇ ਠੀਕ ਨਹੀਂ ਹੋ ਸਕਦਾ। ਇਹਦੇ ਇਕੱਲੇ ਦੇ ਇਲਾਜ ਲਈ 2 ਲੱਖ ਕਿਹਾ, ਇਹਨਾਂ ਦੇ ਇਲਾਜ ਲਈ 2 ਲੱਖ ਕਿਹਾ, ਇਹਦੇ ਇਲਾਜ ਲਈ 2 ਲੱਖ ਕਿਹਾ, 6 ਲੱਖ ਤੇ ਆਈ ਹੈ। ਰੋਜ਼ ਦੀ ਪੱਟੀ ਹੋ ਰਹੀ ਪਰਿਵਾਰ ਦੀ, 4-5 ਹਜ਼ਾਰ ਰੁਪਇਆ ਉਹ ਲੱਗਦਾ। ਔਰ ਸਭ ਨੂੰ ਬੇਨਤੀ ਹੈ ਕਿ ਤੁਸੀਂ ਇਹ 50,000 ਤੇ ਇਕੱਠਾ ਕਰਾਇਆ ਸੀ। ਮੈਂ ਦਿਲੋਂ ਕਹਿ ਰਿਹਾ, ਜੇ ਮੇਰੇ ਤੋਂ ਵੀ ਤੁਸੀਂ ਕਿਸੇ ਲੈਵਲ ਤੇ ਨਫ਼ਰਤ ਕਰਦੇ ਹੋਵੋਗੇ ਨਾ ਕਿ ਯਾਰ ਇਹਦੇ ਕਿਹਾ ਸੇਵਾ ਨਹੀਂ ਕਰਨੀ, ਤੇ ਇਹਨਾਂ ਦੀ ਮੰਨ ਲਿਓ, ਇਹ ਵੀ ਨਾਲ ਆਏ ਨੇ, ਇਹਨਾਂ ਦੀ ਮੰਨ ਲਿਓ। ਇਹਨਾਂ ਨੇ ਵੀ ਰਿਕੁਐਸਟ ਕੀਤੀ ਹੈ ਕਿ ਅਸੀਂ as a team, as a ਪਰਿਵਾਰ, Just Sewa society ਜਿਹੜੀ ਹੈ ਇਹੋ ਜਿਹੇ ਲੋੜਵੰਦਾਂ ਦੀ ਮਦਦ ਛੱਡ ਨਹੀਂ ਸਕਦੀ। ਮੇਰੀ ਗਵਰਨਮੈਂਟ ਨੂੰ ਅਪੀਲ ਹੈ ਕਿ ਸਾਨੂੰ ਕਰਨਾ ਹੀ ਨਾ ਪਵੇ। ਰਮਦਾਸ ਦੇ ਜਿਹੜੇ ਇਧਰੋਂ ਦੇ ਐਮਐਲਏ ਨੇ, ਇਧਰੋਂ ਦੇ ਜਿਹੜੇ ਸਰਪੰਚ ਨੇ, ਇਧਰੋਂ ਦੇ ਜਿਹੜੇ ਮੋਤਬਾਰ ਨੇ, ਜਿਹੜੇ ਗਵਰਨਮੈਂਟ ਦੇ ਵਿੱਚ ਨੇ ਵੱਡੇ ਵੱਡੇ ਅਹੁਦਿਆਂ ਤੇ, ਉਹ ਇਹੋ ਜਿਹੀ ਹੈਲਪ ਕਰ ਦਿਓ ਕਿ ਜ਼ਿੰਮੇਵਾਰੀ ਲੈ ਲਓ। ਜੇ ਮੈਂ ਹੁੰਦਾ ਨਾ ਇੱਥੇ ਦਾ ਐਮਐਲਏ ਤੇ ਮੈਂ ਜ਼ਿੰਮੇਵਾਰੀ ਲੈਣੀ ਸੀ ਕਿ ਸਾਰਾ ਇਲਾਜ ਮੈਂ ਕਰਾਉਣਾ, ਪਰ ਚਲੋ ਸਾਡੇ ਕੋਲ ਇੰਨੀ ਪਾਵਰ ਨਹੀਂ ਹੈਗੀ, ਅਸੀਂ ਇੰਨਾ ਕੁਝ ਥੋੜਾ ਬਹੁਤਾ ਕਰ ਸਕਦੇ ਹਾਂ ਕਿ 50,000 ਰੁਪਏ ਦਿੱਤਾ। ਔਰ ਇਹ ਭੈਣ ਦੀ ਰਿਕੁਐਸਟ ਸੁਣਿਓ ਕਿ ਇਹਨਾਂ ਨੂੰ ਕਿੰਨੇ ਦੁੱਖਾਂ ਚੋਂ ਲੰਘਣਾ ਪੈ ਰਿਹਾ। ਭੈਣ ਜੀ, ਦੱਸੋ ਜਰਾ।
ਜੀ ਕੀ ਦੱਸੀਏ, ਤੁਹਾਨੂੰ ਬੋਲ ਕੇ ਦੱਸਿਆ ਨਹੀਂ ਜਾਣਾ। ਬਸ ਮੈਂ ਇੰਨਾ ਕਹੂੰਗੀ ਕਿ ਤੁਹਾਡੀਆਂ ਦੁਆਵਾਂ ਦੇ ਨਾਲ, ਅੱਗੇ ਵੀ ਤੁਹਾਡੀਆਂ ਅਰਦਾਸਾਂ ਦੇ ਨਾਲ ਸਾਡਾ ਪਰਿਵਾਰ ਅੱਗੇ ਵੀ ਘਰ ਆਇਆ ਵਾ, ਤੇ ਮੈਂ ਚਾਹੁੰਦੀ ਹਾਂ ਕਿ ਤੁਹਾਡੀਆਂ ਅਰਦਾਸਾਂ ਤੇ ਤੁਹਾਡੀਆਂ ਦੁਆਵਾਂ, ਤੁਹਾਡੇ ਅੱਗੇ ਸਾਥ ਦੇ ਨਾਲ ਮੇਰੇ ਦੋਵੇਂ ਬੱਚੇ ਸਕੂਲ ਜਾਣ ਲੱਗ ਪੈਣ, ਉਹ ਵੀ ਆਪਣਾ ਕਾਰੋਬਾਰ ਕਰਨ ਲੱਗ ਪੈਣ, ਉੱਠ ਕੇ ਆਪਣੇ ਪੈਰਾਂ ਤੇ ਤੁਰ ਕੇ ਬਾਥਰੂਮ ਜਾਣ ਜੋਗੇ ਹੋ ਜਾਣ, ਇਹ ਆਪਣੇ ਹੱਥਾਂ ਨਾਲ ਖਾਣ ਪੀਣ ਲੱਗ ਜਾਣ, ਦੋਨੇ ਜਾਣੇ ਸਕੂਲ ਜਾਣ। ਨਵਾਂ ਸਾਲ ਆਉਣ ਵਾਲਾ, ਪਰਮਾਤਮਾ ਇਹਨਾਂ ਵਾਸਤੇ ਖੁਸ਼ੀਆਂ ਲਿਆਵੇ ਤੇ ਨਵੇਂ ਸਾਲ 'ਚ ਆਪਣੇ ਸਕੂਲ ਜਾਣ, ਉਹ ਵੀ ਉੱਠ ਕੇ ਬਾਥਰੂਮ ਜਾਣ ਜੋਗੇ ਹੋ ਜਾਣ। ਇੰਨਾ ਹੀ ਬਸ, ਹੋਰ ਮੈਂ ਕੀ ਕਵਾਂਗੀ, ਕੁਛ ਨਹੀਂ ਕਹਿ ਸਕਦੀ।
ਆਪਣਾ ਨੰਬਰ ਵੀ ਬੋਲ ਦਿਓ ਪਲੀਜ਼।
8437343480।
ਔਰ ਇਸ ਨੰਬਰ ਤੇ ਇਹਨਾਂ ਨੂੰ ਫੋਨ ਕਰਕੇ, ਔਰ ਮੈਂ ਫੋਨ ਕਰਨ ਵਾਲਿਆਂ ਨੂੰ ਇੱਕ ਬੇਨਤੀ ਕਰਾਂਗਾ, ਚਾਹੇ ਇਹਨੂੰ ਵਾਰਨਿੰਗ ਸਮਝ ਲਓ, ਚਾਹੇ ਜੋ ਮਰਜ਼ੀ, ਤੁਸੀਂ ਫੋਨ ਕਰਕੇ ਕੀ ਇਹਨਾਂ ਕੋਲ ਜਾਣਕਾਰੀਆਂ ਲੈਂਦੇ ਹੋ? ਫੋਨ ਕਰ ਕਰਕੇ ਕਿੰਨੇ ਆ, ਸਾਨੂੰ ਦਿਖਾ ਕੌਣ ਆ। ਇਹ ਵੀਡੀਓ ਤੁਹਾਨੂੰ ਦਿਖਾਤੀ ਹੈ ਕਿਉਂਕਿ ਤੁਸੀਂ ਲੋਕਾਂ ਦੀ ਆਦਤ ਬਣ ਗਈ, ਜਦੋਂ ਤੱਕ ਖੂਨ ਰਿਸਦਾ ਨਾ ਵਿਖੇ ਤੁਸੀਂ ਕਿਸੇ ਦੀ ਮਦਦ ਨਹੀਂ ਕਰਦੇ। ਔਰ ਪਲੀਜ਼ ਇਸ ਭੈਣ ਨੂੰ ਆਪਣੀ ਭੈਣ ਸਮਝੋ, ਗਲਤ ਮਲਤ ਵੀ ਕੋਈ ਫੋਨ ਨਾ ਕਰਿਓ। ਇਹ ਵਾਰਨਿੰਗ ਜੇ, ਮੈਂ ਨੰਬਰ ਲੈ ਕੇ ਕਾਰਵਾਈ ਕਰਾਂਗਾ ਜੇ ਕਿਸੇ ਨੇ ਇਸ ਤਰ੍ਹਾਂ ਦਾ ਕੁਝ ਕੀਤਾ, ਕਿਉਂਕਿ ਯਾਰ ਉਹ ਅੱਗੇ ਦੁੱਖਾਂ 'ਚ ਨੇ, ਅਸੀਂ ਹੋਰ ਉਹਨਾਂ ਨੂੰ ਤੰਗ ਕਰੀਏ, ਪਰੇਸ਼ਾਨ ਕਰੀਏ। ਬੇਨਤੀ ਹੈ ਕਿ ਸਾਡੀ ਇਸ ਕਾਰਜ ਦੇ ਵਿੱਚ ਮਦਦ ਕਰੋ। ਅਸੀਂ 3-4 ਦਿਨਾਂ ਤੱਕ ਇਹਨਾਂ ਨੂੰ 50,000 ਹੋਰ ਦੇਣਾ, ਔਰ ਉਹ ਅੱਗੋਂ ਵੀ ਜੇ ਪੈਸੇ ਇਕੱਠੇ ਹੋ ਗਏ ਤੇ ਇਹਨਾਂ ਦਾ ਸਾਥ ਨਹੀਂ ਛੱਡਣਾ। ਤੇ ਮੈਂ ਕੋਸ਼ਿਸ਼ ਕਰਾਂਗਾ ਹਰ ਮਹੀਨੇ ਪੱਟੀ ਦੇ ਵੀ ਇਹਨਾਂ ਨੂੰ ਪੈਸੇ ਦਿੱਤੇ ਜਾਣ, ਜੇ ਸਾਡੀ ਟੀਮ ਨੂੰ ਮੈਂ ਜਾ ਕੇ ਗੱਲ ਕਰਾਂਗਾ। ਤੇ ਸਾਡਾ ਜੀਪੇ ਨੰਬਰ ਵੀ ਹੈਗਾ 98 ਇਸ ਕਾਰਜ ਲਈ ਸਪੈਸ਼ਲੀ 9878991049, ਤੇ ਇਸ ਵੀਡੀਓ ਦੇ ਵਿੱਚ ਸਾਡਾ ਸਕੈਨਰ ਵੀ ਚੱਲਦਾ ਹੋਏਗਾ ਜਸ ਸੇਵਾ ਦਾ, ਤੁਸੀਂ ਐਂਡ 'ਚ ਵੇਖੋਗੇ। ਤੇ ਪਲੀਜ਼ ਬੇਨਤੀ ਹੈ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।